ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਬਣਾ ਰਹੇ ਹਾਂ ਰਬੜ ਬੈਂਡ। ਤੇ ਰਬੜ ਬੈਂਡ ਬਣਾਉਣ ਦੇ ਲਈ ਆਪਾਂ ਇੱਕ ਫੈਬਰਿਕ ਦਾ ਲੰਬਾ ਟੁਕੜਾ ਲਿਆ ਤੇ ਉਹਦੀ ਆਪਾਂ ਲੈਂਥ ਤੀਹ ਇੰਚ ਰੱਖ ਲਈ ਆ ਤੇ ਲੰਬਾਈ ਯਾਨੀ ਕਿ ਤੀਹ ਇੰਚ ਤੇ ਸਾਢੇ ਤਿੰਨ ਰੱਖਾਂਗੇ ਆਪਾਂ ਇਹਦੀ ਚੌੜਾਈ। ਤੇ ਹੁਣ ਆਪਾਂ ਇਹਦੇ ਦੋਨੇ ਸਿਰਿਆਂ ਨੂੰ ਜੋੜ ਕੇ ਤੇ ਆਪਾਂ ਇਹਦੇ ਤੇ ਸਿਲਾਈ ਲਗਾਵਾਂਗੇ। ਹੁਣ ਸਿਲਾਈ ਲੱਗਣ ਤੋਂ ਬਾਅਦ ਆਪਾਂ ਇਹਨੂੰ ਕੱਪੜੇ ਨੂੰ ਉਲਟਾ ਕਰ ਲੈਣਾ। ਉਲਟਾ ਕਰਨ ਤੋਂ ਬਾਅਦ ਇਹਦੀ ਸਿਲਾਈ ਦੇ ਉੱਪਰ ਆਪਾਂ ਪ੍ਰੈਸ ਲਗਾ ਲੈਣੀ ਆ। ਇਸੇ ਤਰ੍ਹਾਂ ਆਪਾਂ ਇਹਨੂੰ ਉਲਟਾ ਕਰਨਾ, ਕੱਪੜੇ ਨੂੰ ਸਿੱਧਾ ਨਹੀਂ ਰੱਖਣਾ। ਫਿਰ ਆਪਾਂ ਇਸੇ ਤਰ੍ਹਾਂ ਇਹਨੂੰ ਦੋਨੇ ਸਾਈਡਾਂ ਤੋਂ ਫੋਲਡ ਕਰ ਲੈਣਾ ਤੇ ਫਿਰ ਇਹਦੇ ਸੈਂਟਰ 'ਚੋਂ ਫੋਲਡ ਕਰਕੇ ਤੇ ਉੱਪਰ ਦੀ ਫੋਲਡ ਕਰ ਫੋਲਡ ਤੋਂ ਬਾਅਦ ਫਿਰ ਆਪਾਂ ਇਹਦੇ ਤੇ ਸਿਲਾਈ ਲਗਾਵਾਂਗੇ। ਤੇ ਇਸੇ ਤਰ੍ਹਾਂ ਹੀ ਫੋਲਡ ਕੀਤੇ ਕੱਪੜੇ ਨੂੰ ਆਪਾਂ ਸਿਲਾਈ ਲਾ ਦੇਣੀ ਆ ਤੇ ਆਪਾਂ ਨਾਲ ਦੀ ਨਾਲ ਫੋਲਡ ਕਰਦੇ ਜਾਵਾਂਗੇ ਤੇ ਸਿਲਾਈ ਲਾਉਂਦੇ ਜਾਵਾਂਗੇ। ਸਿਲਾਈ ਲਾਉਣ ਤੋਂ ਬਾਅਦ ਜਿਹੜਾ ਇਹਦੇ ਵਿੱਚ ਵਾਲਾ ਕੱਪੜਾ ਉਹਨੂੰ ਆਪਾਂ ਹੌਲੀ ਹੌਲੀ ਖਿੱਚਦੇ ਜਾਵਾਂਗੇ ਇੱਦਾਂ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀ ਫੈਬਰਿਕ ਤੇ ਸਿਲਾਈ ਲਾ ਕੇ ਤਿਆਰ ਕਰ ਦੇਣਾ। ਤੇ ਹੁਣ ਇਹ ਵਾਲੇ ਕੱਪੜੇ ਨੂੰ ਆਪਾਂ ਅੰਦਰ ਫੋਲਡ ਕਰ ਦੇਣਾ ਤੇ ਆਪਾਂ ਅੱਧੀ ਇੰਚ ਛੱਡ ਦੇਣਾ ਹੈ ਤਾਂ ਕਿ ਇੱਥੋਂ ਦੀ ਆਪਾਂ ਇਹਨੂੰ ਸਿੱਧਾ ਕਰ ਸਕੀਏ। ਤੇ ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰ ਲਵਾਂਗੇ। ਇੱਦਾਂ ਤੁਸੀਂ ਫੈਬਰਿਕ ਨੂੰ ਹੌਲੀ ਹੌਲੀ ਖਿੱਚਣਾ ਹੈ ਤੇ ਇਹਨੂੰ ਸਿੱਧਾ ਕਰ ਦੇਣਾ ਹੈ। ਤੇ ਹੁਣ ਜਿਹੜੀ ਹਿੱਸੇ ਦੀ ਸਿਲਾਈ ਰਹਿੰਦੀ ਹੈ, ਇਸੇ ਹਿੱਸੇ 'ਚ ਹੀ ਆਪਾਂ ਇਲਾਸਟਿਕ ਪਾਉਣੀ ਹੈ। ਇਲਾਸਟਿਕ ਦੇ ਲਈ ਆਪਾਂ ਇੱਕ ਰਬੜ ਬੈਂਡ ਲੈ ਲਿਆ ਹੈ। ਰਬੜ ਬੈਂਡ ਦੀ ਕਟਿੰਗ ਕਰਕੇ ਆਪਾਂ ਇਹਨੂੰ ਮਸ਼ੀਨ ਦੇ ਪੈਰ ਦੇ ਨੀਚੇ ਰੱਖਾਂਗੇ ਤੇ ਦੂਸਰੀ ਸਾਈਡ ਆਪਾਂ ਸੇਫਟੀ ਪੈਨ ਨਾਲ ਆਪਾਂ ਇਲਾਸਟਿਕ ਪਾਵਾਂਗੇ। ਇਸੇ ਤਰ੍ਹਾਂ ਹੀ ਤੁਸੀਂ ਇਹਨੂੰ ਇਲਾਸਟਿਕ ਪਾ ਕੇ ਤਿਆਰ ਕਰ ਲੈਣਾ। ਸੇਫਟੀ ਪੈਨ ਨਾਲ ਇਲਾਸਟਿਕ ਬਹੁਤ ਜਲਦੀ ਪੈ ਜਾਂਦੀ ਹੈ ਤੇ ਈਜੀ ਵੀ ਆ। ਮੈਂ ਜਿੰਨੇ ਵੀ ਰਬੜ ਬੈਂਡ ਬਣਾਉਣੀ ਆ ਤੇ ਸਾਰਿਆਂ ਲਈ ਸੇਫਟੀ ਪੈਨ ਦਾ ਹੀ ਯੂਜ਼ ਕਰਦੀ ਹਾਂ। ਤੇ ਹੁਣ ਆਪਾਂ ਰਬੜ ਬੈਂਡ ਦੇ ਦੋਨੇ ਸਿਰਿਆਂ ਨੂੰ ਸਿਲਾਈ ਲਗਾ ਦੇਣੀ ਆ ਤੇ ਇਸੇ ਤਰ੍ਹਾਂ ਇਹਨੂੰ ਚੌੜਾ ਕਰਕੇ ਇਹਨੂੰ ਤਾਂ ਆਪਾਂ ਇਹ 'ਤੇ ਸਿਲਾਈ ਲਾ ਦੇਵਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵੀ ਕਰਨਾ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਜਿੰਨੇ ਵੀ ਇਹਦੇ 'ਚ ਐਕਸਟਰਾ ਧਾਗੇ ਉਹਨਾਂ ਦੀ ਸਾਰਿਆਂ ਦੀ ਕਟਿੰਗ ਕਰ ਦਾਂਗੇ ਤੇ ਜਿਹੜੇ ਹਿੱਸੇ ਦੀ ਸਿਲਾਈ ਰਹਿੰਦੀ ਆ ਤੇ ਹੁਣ ਆਪਾਂ ਇਹਦੇ ਤੇ ਸਿਲਾਈ ਲਾ ਦੇਵਾਂਗੇ। ਸਿਲਾਈ ਲੱਗਣ ਤੋਂ ਬਾਅਦ ਹੁਣ ਆਪਾਂ ਰਬੜ ਬੈਂਡ ਨੂੰ ਇੱਕ ਵਾਰੀ ਪੂਰਾ ਸੈੱਟ ਕਰਨਾ ਹੈ। ਇਸੇ ਤਰ੍ਹਾਂ ਇਹਨੂੰ ਖਿੱਚ ਕੇ ਇਹਦੀ ਸਿਲਾਈ ਵਾਲਾ ਹਿੱਸਾ ਉੱਪਰ ਕਰਕੇ ਤਾਂ ਆਪਾਂ ਇਹਦੀ ਸੈਟਿੰਗ ਕਰ ਦੇਣੀ ਆ। ਤੇ ਹੁਣ ਆਪਣਾ ਰਬੜ ਬੈਂਡ ਬਣ ਕੇ ਰੈਡੀ ਆ। ਤੇ ਦੇਖੋ, ਬਹੁਤ ਹੀ ਵਧੀਆ ਆਪਣਾ ਰਬੜ ਬੈਂਡ ਬਣ ਕੇ ਰੈਡੀ ਆ। ਤੇ ਤੁਸੀਂ ਵੀ ਇਸੇ ਤਰ੍ਹਾਂ ਰਬੜ ਬੈਂਡ ਤਿਆਰ ਕਰ ਸਕਦੇ ਹੋ ਤੇ ਆਪਣੇ ਸੂਟ ਨਾਲ ਮੈਚਿੰਗ ਕਰ ਸਕਦੇ ਹੋ। Thank you video ਦੇਖਣ ਲਈ।